ਅੱਜ ਧੂਰੀ ਸਾਡੇ ਮੁੱਖ ਮੰਤਰੀ ਪੰਜਾਬ ਸਾਹਿਬ ਭਗਵੰਤ ਸਿੰਘ ਮਾਨ ਉਹਨਾਂ ਦਾ ਦਫ਼ਤਰ ਹੈ। ਇੱਥੇ ਆ ਕੇ ਦਫ਼ਤਰ ਵਿੱਚ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਸ ਬਹੁਤ ਹੀ ਅਹਿਮ ਜਿਹੜਾ ਪੰਜਾਬ ਫੂਡ ਕਮਿਸ਼ਨ ਦੇ ਮੈਂਬਰ ਦੇ ਤੌਰ 'ਤੇ ਨਿਯੁਕਤ ਕੀਤਾ ਹੈ। ਬਹੁਤ ਵੱਡੀ ਜ਼ਿੰਮੇਵਾਰੀ ਹੈ। ਉਹਨਾਂ ਨੇ ਜੋ ਵਿਸ਼ਵਾਸ ਕੀਤਾ ਹੈ, ਉਹਨੂੰ ਪੂਰਾ ਨਿਭਾਵਾਂਗੇ ਔਰ ਧੂਰੀ ਲਈ, ਪੰਜਾਬ ਲਈ ਜਿੱਥੇ ਜ਼ਿੰਮੇਵਾਰੀ ਲਾਈ ਹੈ ਮਾਨ ਸਾਹਿਬ ਨੇ, ਉਸ ਜ਼ਿੰਮੇਵਾਰੀ ਨੂੰ ਨਿਭਾਵਾਂਗੇ। ਇਸ ਗੱਲ ਲਈ ਆਏ ਹਾਂ ਔਰ ਸਾਡੇ ਦਫ਼ਤਰ ਵਾਲੇ ਸਾਥੀਆਂ ਦਾ, ਸਾਡੇ ਸਾਰੇ ਆਗੂ ਸਾਹਿਬਾਨ, ਜਿਹੜੇ ਵੀ ਸਰਪੰਚ ਸਾਹਿਬ ਉਰੇ ਹਾਜ਼ਰ ਨੇ, ਇਹਨਾਂ ਦਾ ਬਹੁਤ ਧੰਨਵਾਦ ਕਿ ਇਹ ਆਏ ਨੇ ਔਰ ਇਹਨਾਂ ਨੇ ਆ ਕੇ ਮਾਣ ਸਤਿਕਾਰ ਦਿੱਤਾ। ਇਹਦੇ ਲਈ ਹਮੇਸ਼ਾ ਇਹਨਾਂ ਦਾ ਸਤਿਕਾਰ ਕਰਦੇ ਰਹਾਂਗੇ। ਆਪਦਾ ਦਫ਼ਤਰ ਚੱਲ ਹੀ ਰਿਹਾ ਜੀ, ਸਾਰੀਆਂ ਉਰੇ ਇੱਕ ਇੱਕ ਕਰਕੇ ਹੋ ਰਹੀਆਂ ਨੇ, ਉਹ ਪਹਿਲਾਂ ਨਾਲੋਂ ਵੀ ਵਧੀਆ ਸਪੀਡ 'ਤੇ ਹੁਣ ਅਪ ਹੋਣਗੀਆਂ ਜੀ ਔਰ ਉਹਨਾਂ ਦਾ ਕੋਈ ਵੀ ਜ਼ੀਰੋ ਸਮੱਸਿਆ ਰਹਿਣ ਦਿੱਤੀ।
ਸਭ ਤੋਂ ਪਹਿਲਾਂ ਤਾਂ ਮੁਬਾਰਕਾਂ ਜੀ ਜੱਸੀ ਬਾਈ ਜੀ ਨੂੰ ਬਹੁਤ ਬਹੁਤ। ਬਾਕੀ ਧੰਨਵਾਦ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਜੱਸੀ ਬਾਈ ਜੀ ਨੂੰ ਇਹ ਬਹੁਤ ਵੱਡੀ ਜਿਹੜੀ ਜ਼ਿੰਮੇਵਾਰੀ ਦਿੱਤੀ ਹੈਗੀ, ਫੂਡ ਕਮਿਸ਼ਨ ਦੇ ਮੈਂਬਰ ਵੱਲੋਂ ਨਿਯੁਕਤ ਕੀਤਾ। ਬਹੁਤ ਬਾਈ ਜੀ ਆਪਣੇ ਹਲਕੇ ਦੇ ਵਿੱਚ ਪਹਿਲਾਂ ਤੋਂ ਹੀ ਵਿਚਰਦੇ ਰਹਿੰਦੇ ਆ। ਜਿਸ ਤਰ੍ਹਾਂ ਸਾਰੇ ਪਬਲਿਕ ਆਪਣੀ ਸਾਥ ਦਿੰਦੀ ਆ ਬਾਈ ਜੀ ਦਾ ਵੀ, ਬਾਈ ਜੀ ਵੀ ਹਰ ਇੱਕ ਦੇ ਨਾਲ ਜਾ ਕੇ ਖੜ੍ਹਦੇ ਆ, ਉਸੇ ਤਰ੍ਹਾਂ ਅਸੀਂ ਅੱਜ ਵੀ ਕਹਿੰਦੇ ਹਾਂ ਕਿ ਆਪਣੇ ਮਹਿਕਮੇ ਦਾ ਜਿਹੜਾ ਕੰਮ ਆ ਬਾਈ ਜੀ ਬਹੁਤ ਹੀ ਇਮਾਨਦਾਰੀ ਤੇ ਵਧੀਆ ਢੰਗ ਨਾਲ ਕਰਨਗੇ।